ਇੱਕ ਸਮੇਂ ਦੀ ਗੱਲ ਹੈ, ਜਦੋਂ ਕੋਈ ਵੀ ਕੰਮ, ਸਮਾਂ ਵੀ ਪਲਟਦਾ ਬੰਦੇ ਤੇ। ਇੱਕ ਜ਼ਿਮੀਂਦਾਰ ਘਰੋਂ ਗਰੀਬ, ਰਾਹਾਂ ਚੱਲ ਪਿਆ, ਜਦੋਂ ਘਰੇ ਕੁਛ ਹੈ ਨਾ। ਉਹਨੇ ਭਾਈ ਸਾਧੂ ਟੱਕਰ ਗਏ। ਬਾਬਾ ਨਾਨਕ, ਭਾਈ ਬਾਲਾ, ਮਰਦਾਨਾ। ਉਹਦਾ ਮਗਰ ਲੱਗ ਗਿਆ ਵੀ ਜਿੱਥੇ ਖਾਣਗੇ ਉੱਥੇ ਆਪਾਂ ਖਾ ਲਾਂਗੇ। ਘਰੋਂ ਗਰੀਬੀ ਦਾ ਸਤਾਇਆ। ਜਦੋਂ ਵਗ ਗਿਆ, ਬਾਲਾ ਮਰਦਾਨਾ ਕਹਿੰਦੇ, "ਜੀ ਇਹਨੂੰ ਕੁਛ ਦੇ ਦਿਓ।" ਕਹਿੰਦਾ, "ਹੰਕਾਰੀ ਹੈ, ਹੰਕਾਰ ਕਰੂ।" ਕਹਿੰਦਾ, "ਜੇ ਆਪਾਂ ਨੂੰ ਦਾਣੇ ਦਿੱਤੇ ਤੇ ਘਰੇ ਜਵਾਕ ਰੱਜ ਲੈਣਗੇ।" ਉਹਦੇ ਘਰ ਵਾਲੀ ਤੂੜੀ ਤਾੜੀ ਪਾਉਣ ਲੱਗੀ ਡੰਗਰ ਨੂੰ। ਉਹ ਜਦ ਤੂੜੀ ਪਾਉਣ ਲੱਗੇ ਤੇ ਗੁੱਠ 'ਚ ਕਿਤੇ ਹੱਥ ਵੱਜ ਗਿਆ ਬੋਰੀ ਦੇ 'ਚ। ਉਹਨੇ ਖਿੱਚ ਲਈ, ਉਹਦੇ 'ਚ ਕਣਕ ਨਿਕਲੀ। ਉਹਨੇ ਪਿਹਾ ਲਈ, ਜਵਾਕਾਂ ਦਾ ਢਿੱਡ ਭਰ ਗਿਆ। ਦੇਣ ਵਾਲਾ ਤਾਂ ਉਹੀ ਹੈ। ਉਹਨੇ ਭਾਈ 5-4 ਮਹੀਨੇ ਰਿਹਾ ਉਹਨਾਂ ਨਾਲ। ਬਾਲਾ ਤੇ ਮਰਦਾਨਾ ਕਹਿੰਦੇ, "ਜੀ ਇਹਦੇ ਘਰ ਦਾ ਬੁਰਾ ਹਾਲ ਹੈ, ਕੁਛ ਨਹੀਂ, ਹੰਕਾਰ ਕਰਦਾ, ਕੁਛ ਤਾਂ ਦਿਓ ਉਹਨੂੰ।" ਉਹਨੇ ਬਾਬੇ ਨਾਨਕ ਨੇ ਆਪਦੇ ਬੋਹੀਏ ਹੱਥ ਮਾਰ ਕੇ ਗੀਝੇ 'ਚ ਉਹਨੂੰ ਡੱਬੀ ਦੇਤੀ ਸੁਰਮੇ ਦੀ। ਕਹਿੰਦਾ, "ਲੈ ਭਾਈ, ਜੇ ਕੋਈ ਬਿਮਾਰ ਹੋਇਆ ਨਾ, ਤੇ ਸੁਰਮਾ ਪਾ ਲਈਂ। ਜੇ ਤਾਂ ਅੱਖਾਂ ਵਾਲੇ ਪਾਸੇ, ਸਿਰ ਵਾਲੇ ਪਾਸੇ ਖੜੇ ਨੇ ਜਮਦੂਤ, ਫੇਰ ਤਾਂ ਕਹਿ ਦੀਂ ਵੀ ਇਹਦਾ ਇਲਾਜ ਨਾ ਕਰੋ, ਵੀ ਤਾਂ ਮਰੂਗਾ। ਅਗਲਾ ਇਲਾਜ ਤੋਂ ਪੈਸੇ ਨਹੀਂ ਲਾਊਗਾ, ਉਹਨੇ ਤਾਂ ਮਰਨੀ ਹੈ। ਤੈਨੂੰ ਅਗਲਾ ਕੁਛ ਨਾ ਕੁਛ ਦੇਊਗਾ। ਤੇਰਾ ਕੰਮ ਚੱਲ ਪਊ। ਹੰਕਾਰ ਕਰੀਂ ਨਾ।" ਕਹਿੰਦਾ, "ਚੰਗਾ ਜੀ।" ਅਜੇ ਪਿੰਡ 'ਚ ਵੜਦੇ ਹੀ ਐ, ਗੱਲ ਚੱਲੀ ਪਈ ਨੇ, ਕਹਿੰਦਾ, "ਫਲਾਨੇ ਦਾ ਬੁੜ੍ਹਾ ਤਾਂ ਬਾਹਲਾ ਤੰਗ ਆ ਯਾਰ, ਸਾਹਾਂ ਤੇ ਪਿਆ।" ਉਹ ਭਾਈ, ਉਹ ਲਿਜਾਣ ਹਸਪਤਾਲ 'ਚ ਵੀ ਬਿੰਦ ਝੱਟ ਦੇ। ਉਹਨੇ ਜਦੋਂ ਪਾਇਆ ਸੁਰਮਾ, ਉਹਦੇ ਪੈਰਾਂ ਵਾਲੇ ਪਾਸੇ ਖੜੇ ਜਮਦੂਤ। ਕਹਿੰਦਾ, "ਚੱਕੋ ਚੱਕੋ, ਇਲਾਜ ਕਰੋ, ਤਾਂ ਬਚੂਗਾ।" ਉਹਨਾਂ ਨੇ ਭਾਈ ਇਲਾਜ ਕਰਾਤਾ, ਬੁੜ੍ਹਾ ਬਚ ਗਿਆ। ਬੁੜ੍ਹਾ ਤਾਂ ਬਚ ਗਿਆ। ਬੁੜ੍ਹਾ ਕਹਿੰਦਾ ਵੀ ਉਹਨੂੰ ਸੱਦੋ। ਸੱਦ ਲਿਆ ਬੁੜ੍ਹੇ ਨੇ ਉਹਨੂੰ ਭਾਈ, ਨਾ ਤਾਂ ਕਣਕ ਦਿੱਤੀ, ਨਾਲੇ ਪੈਸੇ ਦਿੱਤੇ। ਕਹਿੰਦਾ ਸੀ ਉਹਦਾ ਸੌਦਾ ਪਿਆ। ਉਹਨੇ ਆਖਿਆ ਵੀ ਚੱਲ ਪਿਆ ਜੁਗਾੜ ਆਪਣਾ। ਇਤਨੇ ਭਾਈ ਕਿਸੇ ਗਵਾਂਢੀਆਂ ਨੂੰ, ਉਹਨਾਂ ਦੀ ਗਵਾਂਢੀ ਦੀ ਬੁੜ੍ਹੀ ਨੂੰ ਤਾਪ ਚੜ੍ਹ ਗਿਆ। ਉਹ ਕਹਿੰਦਾ, "ਫਲਾਨੇ ਨੂੰ ਫਲਾਨੇ ਨੇ ਦੱਸ ਤੇ ਆਪਾਂ ਲਿਆਈਏ ਸੱਦ ਕੇ, ਆਪਣੀ ਬੁੜ੍ਹੀ ਨੂੰ ਤਾਪ ਨਹੀਂ ਹਟਦਾ।" ਵਹਿਮ ਵੀ ਹੁੰਦਾ ਲੋਕਾਂ ਨੂੰ। ਬਾਗੇ ਸੱਦਣ। ਬੁੜ੍ਹੀ ਭਾਈ ਤਾਪ ਨਾਲ ਪਈ ਹੈ। ਉਹਨੇ ਤਾਂ ਪਾਇਆ ਸੁਰਮਾ ਤੇ ਸਿਰ ਵਾਲੇ ਪਾਸੇ ਖੜੇ ਜਮਦੂਤ। ਕਹਿੰਦਾ ਵੀ ਕਿਸੇ ਪਾਸੇ ਨਾ ਲੈ ਜਾਓ, ਤਾਂ ਘੰਟੇ ਘੜੀ ਦੀ ਹੈ। ਉਹ ਇੰਨੀ ਗੱਲ ਕਹਿ ਕੇ ਘਰੇ ਨਹੀਂ ਵੜਿਆ, ਬੁੜ੍ਹੀ ਮਰ ਗਈ। ਭੋਗ ਪੈ ਗਿਆ। ਕਹਿੰਦੇ, "ਯਾਰ ਉਹ ਕੰਜਰ ਦੇ, ਜੇ ਆਪਾਂ ਲੈ ਜਾਂਦੇ, ਆਪਾਂ ਨੂੰ ਲੁੱਟ ਕੇ ਖਾ ਜਾਂਦੇ ਹਸਪਤਾਲਾਂ 'ਚ। ਆਪਾਂ ਨੂੰ ਗਰੀਬ ਨੂੰ ਕੁਛ ਦਈਏ।" ਫਿਰ ਉਹਨਾਂ ਨੇ ਪੈਸਾ ਟਕਾ ਦੇ ਦਿੱਤਾ। ਚੱਲ ਪਿਆ ਜੁਗਾੜ। ਇਤਨੇ ਹੋ ਗਿਆ ਆਪ ਬਿਮਾਰ। ਉਹਨੇ ਜਦੋਂ ਆਪ ਦੇ ਸੁਰਮਾ ਪਾਇਆ ਅੱਖਾਂ 'ਚ, ਉਹਦੇ ਸਿਰ ਵਾਲੇ ਪਾਸੇ ਖੜੇ ਜਮਦੂਤ। ਉਹ ਵੀ ਦੂਜੇ ਪਾਸੇ ਕਰ ਲਿਆ ਸਿਰ। ਅੱਕ ਗਏ ਜਮਦੂਤ। ਸਿਰ ਹੀ ਨਹੀਂ ਕਰਿਆ। ਸਿਰ ਤੋਂ ਬਿਨਾਂ ਜਮਦੂਤ ਜਾਨ ਨਹੀਂ ਕੱਢਦਾ। ਜਾਂ ਅੱਖਾਂ ਵਿੱਚ ਦੀ ਜਾਨ ਕੱਢੂ ਜਾਂ ਮੂੰਹ ਵਿੱਚ ਦੀ।
ਵਗ ਗਏ ਧਰਮਰਾਜ ਕੋਲੇ। ਕਹਿੰਦੇ, ਮਾਲਕਾ, ਉਹ ਤਾਂ ਜਦ ਸਿਰ ਹੀ ਨਹੀਂ ਕਰਦਾ ਸਾਡੇ ਕੰਨੀ। ਕਹਿੰਦਾ, ਭਾਈ ਚਾਰ ਜਾਣੇ ਵਗ ਜਾਓ। ਚਾਰ ਜਮਦੂਤ ਤੋਰ ਤੇ। ਜਦੋਂ ਭਾਈ ਉਹਨੇ ਦੇਖਿਆ ਵੀ ਇਹ ਤਾਂ ਚਾਰ ਆ ਗਏ, ਉਹ ਦੂਜੇ ਪਾਸੇ ਕਰ ਲਿਆ ਕਿਸੇ ਦਾ। ਗੱਲ ਮੁੱਕਦੀ ਗੱਲ, ਧਰਮਰਾਜ ਨੂੰ ਅੱਠ ਜਮਦੂਤ ਤੋਰਨੇ ਪੈ ਗਏ ਉਹਦੀ ਖਾਤਰ, ਜੇ ਸੁਰਮਾ ਦਿੱਤਾ। ਉਹਨੇ ਭਾਈ ਆਖਿਆ ਵੀ ਹੁਣ ਤਾਂ ਅੱਠ ਆ ਗਏ, ਹੁਣ ਤਾਂ ਮੰਜੇ ਤੇ ਚਾਰ ਚੁਫੇਰਾ ਰੁਕ ਗਿਆ। ਉਹਨੇ ਭਾਈ ਲੱਤਾਂ ਤਾਹਾਂ ਕਰ ਲਈਆਂ, ਸਿਰ ਥੱਲੇ ਕਰ ਲਿਆ, ਆਲਾ ਕੋਟ ਖੜ੍ਹਾ ਕਰ ਲਿਆ। ਉਧਰੋਂ ਹੁਣ ਘਰ ਵਾਲੀ ਆਉਂਦੀ ਆ ਲੜਦੀ, ਥਾਲ ਚੱਕਿਆ ਰੋਟੀ ਵਾਲਾ ਕੋਲੇ। ਕਹਿੰਦੀ, ਦੇਖ, ਕੱਲ੍ਹ ਤਾਂ ਕਹਿੰਦਾ ਮੈਂ ਬਿਮਾਰ ਆ, ਬਿਮਾਰ ਆ, ਕਹਿੰਦੀ ਹੁਣ ਬੰਜ ਖੜ੍ਹਾ ਖੜ੍ਹਾ ਦਿਖਾਉਂਦਾ। ਉਹਨੇ ਬਥੇਰਾ ਕਹੀ ਗਾ, ਤੂੰ ਮੇਰਾ ਬੰਜ ਹੀ ਖੜ੍ਹਾ ਰਹਿਣ ਦੇ। ਉਹਨੇ ਸੁਣੀ ਨਹੀਂ ਭਈ, ਉਹਨੇ ਤਾਂ ਧੱਕਾ ਦਿੱਤਾ। ਤੇ ਧੱਕਾ ਦਿੱਤਾ, ਜਮਦੂਤ ਨੇ ਸਿਰ ਫੜ ਲਿਆ। ਜਾਂਦਾ ਜਾਂਦਾ ਕਹਿੰਦਾ, ਮੈਂ ਮਰਦਾ ਨਹੀਂ ਤੀ ਇਹਨਾਂ ਤੋਂ, ਤੈਂ ਮਰਵਾਤਾ ਮੈਨੂੰ ਮਾੜੀ ਤੀਵੀਂ ਨੇ। ਕਹਿੰਦਾ, ਜੇ ਤਾਂ ਧੱਕਾ ਦਿੱਤਾ ਤਾਂ ਮਰਿਆ ਮੈਂ, ਨਹੀਂ ਅੱਠ ਜਮਦੂਤ ਆ ਗਏ ਤੀ ਮੇਰੀ ਖਾਤਰ। ਅੱਠਾਂ ਤੋਂ ਨਹੀਂ ਰਾਹ ਹੁੰਦਾ ਮੈਂ। ਉਹ ਕੀ ਭਾਈ, ਉਹ ਕਹਿੰਦੀ ਕਿ ਗੱਲ ਕੀ ਹੈ? ਕਹਿੰਦਾ, ਗੱਲ ਕੀ ਹੋਣੀ ਤੀ, ਮੈਨੂੰ ਬਾਬੇ ਨਾਨਕ ਨੇ ਡੱਬੀ ਦਿੱਤੀ ਤੀ ਸੁਰਮਾ ਇਹਦੇ ਚ, ਜਦੋਂ ਮੈਂ ਪਾ ਲੈਨਾ, ਕਹਿੰਦਾ ਮੈਨੂੰ ਦੀਹੀ ਜਾਂਦੇ ਨੇ ਜਮਦੂਤ ਕਿੱਧਰ ਨੇ। ਕਹਿੰਦਾ, ਹੁਣ ਮੈਂ ਤਾਂ ਚਾਰ ਵੀ ਸੱਦ ਲਏ, ਅੱਠ ਵੀ ਆ ਗਏ ਤੀ, ਮੈਂ ਤਾਂ ਫਿਰ ਵੀ ਨਹੀਂ ਤੀ ਮਰਦਾ ਜੇ ਤੂੰ ਨਾ ਸਿੱਟਦੀ ਮੈਨੂੰ। ਕਹਿੰਦਾ, ਕਿਉਂ? ਕਹਿੰਦਾ, ਥੱਲੇ ਤਾਂ ਜਾਨ ਕੱਢੀ ਨਹੀਂ ਸਕਦੇ ਮੇਰੇ। ਕਹਿੰਦੀ, ਕਿੰਨਾ ਚਿਰ ਖੜ੍ਹਾ? ਕਹਿੰਦਾ, ਘੰਟੇ ਘੜੀ ਦੀ ਕੰਮ ਹੁੰਦਾ। ਕਹਿੰਦਾ, 10-20 ਮਿੰਟਾਂ 'ਚ ਮੁੜ ਜਾਂਦੇ ਅੱਕ ਕੇ। ਵੀ ਸਿਰ ਤਾਂ ਕਰਦਾ ਨਹੀਂ ਇਹ। ਕਹਿੰਦਾ, ਹੋਰ ਘੰਟਾ ਘੜੀ ਜਿਉਂਦਾ ਹੁੰਦਾ ਮੈਂ। ਕਹਿੰਦਾ, ਹੁਣ ਤਾਂ ਬਸ ਮੁੱਕ ਗਈ ਗੱਲ। ਕਹਿੰਦੀ ਫਿਰ ਮੈਨੂੰ ਨਹੀਂ ਤੀ ਪਤਾ ਵੀ ਤੂੰ ਆਲਾ ਕੋਟ ਐਂ ਕਰੀ ਖੜ੍ਹਾ। ਕਹਿੰਦਾ, ਮੈਂ ਆਲਾ ਕੋਟ ਊਂ ਨਹੀਂ ਖੜ੍ਹਾਇਆ ਚੌ ਚੌ, ਜਮਦੂਤ ਨੇ ਖੜਵਾਇਆ।